ਨਾਨਕ ਦੁਨੀਆ ਕੈਸੀ ਹੋਈ, ਮੋਢਾ ਲਾ ਕੇ ਤੁਰਨਗੇ ਤੈਨੂੰ, ਮੋਢਾ ਲਾ ਕੇ। ਜਿਹੜੇ ਚਾਰ ਬੰਦੇ ਵੀ ਤੇਰੇ ਨਾਲ ਗੱਲ ਕਰਨ ਨੂੰ ਪਸੰਦ ਨਹੀਂ ਸੀ, ਉਹ ਵੀ ਮੋਢਾ ਲਾਉਣ ਨੂੰ ਤਿਆਰ ਹੋਣਗੇ। ਜਦੋਂ ਸਰੀਰ ਚਲਾ ਗਿਆ, ਫਿਰ ਕੁਝ ਸਰੀਰ ਕਹਿਣਗੇ ਚੰਗਾ ਹੁੰਦਾ ਸੀ, ਵਧੀਆ ਸੁਭਾਅ ਚੰਗਾ ਸੀ, ਸੋਹਣਾ ਜੀਵਨ ਸੀ। ਜਿਉਂਦੇ ਜੀ ਪੁੱਛਿਆ ਹੀ ਕੋਈ ਨਹੀਂ, ਜਿਉਂਦੇ ਜੀ ਸੇਵਾ ਭਾਉ, ਆਦਰ ਭਾਉ, ਸਤਿਕਾਰ ਹੀ ਨਹੀਂ ਕੀਤਾ, ਕਪਟ ਨਾਲ ਭਰਿਆ ਪਿਆ ਰਿਹਾ। ਮਰਨ ਤੋਂ ਬਾਅਦ ਫਿਰ ਕਹਿੰਦੇ ਚੰਗਾ ਹੁੰਦਾ ਸੀ। ਹੱਦ ਹੋ ਗਈ। ਮਹਾਰਾਜ ਕਹਿੰਦੇ ਜੀਵਤ ਪਿਤਰ ਨਾ ਮਾਨੈ ਕੋਈ, ਜਿਉਂਦੇ ਜੀ ਨੂੰ ਕੋਈ ਮੰਨਦਾ ਨਹੀਂ। ਮੂਏ ਸਰਾਧ ਕਰਾਈ, ਮਰਿਆਂ ਤੋਂ ਬਾਅਦ ਵੱਡੇ ਵੱਡੇ ਸਵੰਬਰ ਰਚੇ ਜਾਂਦੇ ਆ। ਪੱਥਰ ਦਾ ਤੇ ਫਕੀਰਾਂ ਦਾ ਬੜਾ ਗਹਿਰਾ ਸੰਬੰਧ ਹੈ। ਪੱਥਰ ਦਾ ਤੇ ਫਕੀਰਾਂ ਦਾ ਬੜਾ ਗਹਿਰਾ ਸੰਬੰਧ ਹੈ। ਜਦੋਂ ਫਕੀਰ ਸੰਸਾਰ ਤੇ ਹੁੰਦੇ, ਲੋਕ ਪੱਥਰ ਮਾਰਦੇ, ਬੜਾ ਵੱਧ ਘੱਟ ਬੋਲਦੇ ਆ। ਜਦੋਂ ਸਰੀਰ ਕਰਕੇ ਚਲੇ ਜਾਣ, ਫਿਰ ਉਹਨਾਂ ਦੀਆਂ ਅਸਥਾਨਾਂ ਤੇ ਪੱਥਰ ਲੱਗਦੇ ਆ, ਪੂਜਾ ਹੁੰਦੀ ਹੈ।